ਆਪਾਂ ਇਨਸਾਨ ਆ ਕਿ ਯਾਰ ਕੀ ਆਪਾਂ ਐ ਦੱਸ ਦੇ ਮੈਨੂੰ ਇਨਸਾਨ ਆ ਨਾ ਇਹ ਆਪਣਾ ਆਪਣਾ ਫਰਜ਼ ਬਣਦਾ ਇਹਨਾਂ ਦੇ ਸਤਿਕਾਰ ਕਰਨਾ ਬਈ ਯਾਰ ਸਤਕਾਰ ਹੀ ਸਤਕਾਰ ਹੈ ਉਹ ਚੀਜ਼ ਸੋਨੂੰ ਵੀ ਜੇ ਇਹ ਕਾ
ਇਨਸਾਨ ਹੀ ਹੈ ਉਹ ਜਾਈ ਸਾਨੂੰ ਚੀਜ਼ ਹੀ ਨਹੀਂ ਮਿਲੀ ਅਜੇ ਤਾਂ ਪਰ
ਤੈਨੂੰ ਇੱਕ ਮਿੰਟ ਯਾਰ ਤੁਹਾਨੂੰ ਕੀ ਚਾਹੀਦਾ ਵੀਰੇ ਦੱਸ ਤੁਹਾਡਾ ਘਰ ਕਿੱਥੇ ਹੈ ਘਰ ਕਿੱਥੇ ਤੁਹਾਡਾ ਅੱਛਾ ਤੁਹਾਡੇ ਉੱਥੇ ਪਾਣੀ ਆਇਆ ਬਾਈ ਤੁਸੀਂ ਉੱਥੇ ਖੜ ਜਾਓ 10 ਬੰਦੇ ਲੈ ਕੇ ਤੁਹਾਨੂੰ ਸਾਰੀ ਚੀਜ਼ ਆਊਗੀ ਹੁਣ ਕਿਉਂ ਪਰੇਸ਼ਾਨ ਕਰਨਾ ਦਿਨ ਛਪੀ ਜਾਂਦਾ।
ਸਾਨੂੰ ਬਾਈ ਜੀ ਰਾਸ਼ਨ ਸਾਨੂੰ ਕੁਛ ਨਹੀਂ ਕੀ ਸਾਡਾ ਘਰ ਆ ਪਿੰਡ ਪਰ ਪਰਲੀ ਸਾਈਡ ਹੈ। ਪਾਣੀ ਸਾਰ ਸਵੇਰੇ ਪਾਣੀ ਖੜਾ ਹੈ। ਆਈ ਪਿੰਡ ਆਈ ਪਿੰਡ। ਇੱਕ ਘਰ ਦੇ ਦੋ ਦੋ ਬੰਦੇ ਲਾਈਨ 'ਚ ਲੱਗ ਜਾਂਦੇ ਪਾਰ ਵਾਲੇ।
ਨਹੀਂ ਫਿਰ ਤੁਸੀਂ ਸਾਡੇ ਨਾਲ ਵਗ ਜਿਹੜੇ ਦੋ ਦੋ ਬੰਦੇ ਹਟਾ ਦਿਓ।
एक मिनट एक मिनट जो मदद होती है एक मिनट भाई जो मदद होती है क्या वो मदद अपने आप करते हैं आदमी छीननी पड़ती है?
ਬਾਊ ਜੀ ਨਹੀਂ
ਇੱਕ ਮਿੰਟ ਇੱਕ ਮਿੰਟ ਹੋਈ ਆ ਯਾਰ ਸਾਥੋਂ।
ਹਾਰ ਤਾਂ ਬਾਊ ਜੀ
ਮਦਦ
ਉੱਥੇ ਮੰਨਣਗੇ ਤਾਂ ਤਾਂ ਹੀ ਹੈ ਨਾ
ਇਹ ਬਾਈ ਜੀ ਮੁਬਾਰਕੀ ਬਾ ਪਿੰਡ ਆ। ਇਹਦਾ ਪਿੰਡ ਦਾ ਨਾਂ ਪਿੰਡ ਦਾ ਨਾਂ ਹੈਗਾ ਮੁਬਾਰਕੀ ਬਾ। ਤੇ ਆਪਾਂ ਨਾ ਰਸ- ਪ੍ਰਸ਼ਾਦੇ ਲੈ ਕੇ ਆਏ ਸੀ ਲੰਗਰ ਦੇ ਵਿੱਚੋਂ। ਤੇ ਹੁਣ ਆਹ ਲੰਗਰ ਤਾਂ ਗਾਂਹ ਪਹੁੰਚਾਉਣਾ ਜਿੱਥੇ ਪਾਣੀ ਆਇਆ ਹੜ੍ਹਾਂ ਦਾ। ਆਹ ਪਿੰਡ ਦੇ ਵਿੱਚ ਮੈਨੂੰ ਪਾਣੀ ਨਹੀਂ ਦਿਖ ਰਿਹਾ ਤੇ ਰਸਤਾ ਰੁਕਿਆ ਤੇ ਲੰਗਰ ਪ੍ਰਸ਼ਾਦੇ ਹੁਣ ਲੈ ਕੇ ਜਾਣੇ ਸੀਗੇ ਤਾਂ ਕਰਕੇ ਰਸਤਾ ਆਪਾਂ ਨੂੰ ਮਿਲ ਨਹੀਂ ਰਿਹਾ।
ਲੰਗਰ ਤਾਂ ਲੈ ਜਾ।
ਤੇ ਲੰਗਰ ਨੂੰ ਰੋਕ ਰਿਹਾ ਹੁਣ ਆਪਣਾ ਲੰਗਰ ਲੰਘਦਾ ਨਹੀਂ ਹੈਗਾ। ਫਿਰ ਲੰਘਾਓ ਇਹਨਾਂ ਪਾਸੇ ਕਰੋ ਇਹਨਾਂ ਨੂੰ ਇਹਨਾਂ ਨੂੰ ਪਾਸੇ ਕਰ ਦਿਓ।
ਲੰਗਰ ਲੰਗਰ ਤਾਂ ਇੱਧਰ ਲਵਾ ਲੰਗਰ ਤਾਂ ਰੋਕਿਆ ਨਹੀਂ ਓ ਯਾਰ ਲੰਗਰ ਵਾਲੀ ਗੱਡੀ ਲਵਾਓ ਲੰਗਰ ਵਾਲੀ ਗੱਡੀ ਲਵਾਓ ਲੰਗਰ ਵਾਲੀ ਯਾਰ।
ਆਹ ਹੁਣ ਰਸਤਾ ਨਹੀਂ ਛੱਡਿਆ ਆਪਾਂ ਨੂੰ ਹਜੇ ਰਸਤਾ ਜੋ ਛੱਡਤਾ ਆਪਾਂ ਵੀਡੀਓ ਨਾ ਬਣਾਵਾਂਗੇ ਜੇ ਰਸਤਾ ਮਿਲ ਜੇ। ਆਪਾਂ ਨੂੰ ਹਜੇ ਰਾਹ ਮਿਲਿਆ ਨਹੀਂ ਆਪਾਂ ਵੀਡੀਓ ਤਾਂ ਪਾਉਣੇ ਆ। ਮੁਬਾਰਕੀ ਬਾ ਪਿੰਡ ਆ ਇਹ ਕੋਈ ਇਹਦੇ ਵਿੱਚ ਪਾਣੀ ਨਹੀਂ ਹੈਗਾ ਕਿਸੇ ਗਲੀ ਦੇ ਵਿੱਚ ਕੋਈ ਇੱਧਰ ਦੇ ਸਾਈਡਾਂ ਤੇ ਨਹੀਂ ਹੈਗਾ। ਆਹ ਦੇਖੋ ਇਹ ਨਾ ਇਕੱਠ ਹੋਇਆ ਵਾ। ਆਪਾਂ ਸੁਲਤਾਨਪੁਰ ਲੋਧੀ ਕੰਨੀ ਗਏ ਸੀ ਉਧਰ ਵੀ ਸਾਨੂੰ ਰੋਕਣਾ ਪਿਆ ਜਦੋਂ ਅਸੀਂ ਘੇਰਦੇ ਸੀਗੇ ਤੇ ਇੱਧਰ ਨਾ ਆਪਣਾ ਅੰਮ੍ਰਿਤਸਰ ਕੰਨੀ ਉਧਰ ਵੀ ਆਏ ਸੀ ਹੁਣ ਜਦੋਂ ਇੱਥੇ ਹੀ ਆਏ ਹੋਣ ਲੱਗੇ ਫਿਰ ਆਪਾਂ ਲੰਗਰ ਕਿੱਥੋਂ ਕੋਈ ਲੈ ਕੇ ਆਊਗਾ ਦੁਬਾਰਾ ਇੱਥੇ? ਕੀ ਇੱਥੇ ਰਾਸ਼ਨ ਲੈ ਕੇ ਆਊਗਾ ਜਦੋਂ ਆਪਾਂ ਨੂੰ ਰੋਕਦੇ ਹੀ ਰਹੇ?
ਲੁੱਟ ਲੈਣਗੇ ਇਹ।
ਹਾਂ ਆਪਾਂ ਹੀ ਖੜੇ ਸੀ ਉਹਦਾ ਉਹ ਕਰਤਾ। ਉਹ ਮੁੰਡਾ ਚੜਾ ਲਿਆ ਨਾਲ ਇੱਥੇ ਬੈਠਾ ਸੀ। ਫੇਰ ਛੱਡਤਾ ਉਹ ਉੱਥੇ ਉਹ।